ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਬਹੁਤ ਸਾਰੇ ਪੰਜਾਬੀ ਵਿਦੇਸਾਂ 'ਚ ਰਹਿੰਦੇ ਆ ਤੇ ਹੁਣ ਵੀ ਬਹੁਤ ਸਾਰੇ ਪੰਜਾਬੀ ਵਿਦੇਸਾਂ 'ਚ ਜਾ ਰਹੇ ਆ। ਭਾਵੇਂ ਹੀ ਸਾਡੇ ਪੰਜਾਬੀਆਂ ਦਾ ਵਿਦੇਸ਼ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਪੰਜਾਬ ਨੂੰ ਛੱਡ ਕੇ ਜਾਣ ਨੂੰ, ਆਪਣੇ ਮਾਪਿਆਂ ਤੇ ਆਪਣੇ ਪਿੰਡ ਨੂੰ ਛੱਡ ਕੇ ਜਾਣ ਨੂੰ, ਪਰ ਮਜਬੂਰੀਆਂ ਹੀ ਪੰਜਾਬੀਆਂ ਨੂੰ ਬਾਹਰ ਭੇਜ ਦਿੰਦੀਆਂ ਨੇ, ਕਿਉਂਕਿ ਇੱਧਰ ਰਹਿ ਕੇ ਵੀ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ ਹੈ। ਬਾਕੀ ਤੁਸੀਂ ਜਾਣਦੇ ਹੋ ਕਿ ਸਾਡੇ ਪੰਜਾਬੀ ਜਿੱਥੇ ਵੀ ਜਾਂਦੇ ਨੇ, ਅੱਤ ਹੀ ਕਰਾਉਂਦੇ ਨੇ। ਜਿਵੇਂ ਕਿ ਬਹੁਤ ਸਾਰੇ ਪੰਜਾਬੀ ਸਟੂਡੈਂਟਸ ਵਿਦੇਸਾਂ 'ਚ ਗਏ ਹੋਏ ਨੇ ਤੇ ਹਾਲ ਹੀ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜੀ ਹਾਂ, ਇਹ ਵੀਡੀਓ ਸ਼ਾਇਦ ਸਿਮਰਨਦੀਪ ਸਿੰਘ ਦੀ ਏ। ਜੀ ਹਾਂ, ਸਿਮਰਨਦੀਪ ਸਿੰਘ ਨੂੰ ਮਿਲਣ ਲੱਗੀ ਹੈ ਡਿਗਰੀ ਤੇ ਗਿਆ ਹੋਇਆ ਹੈ ਸਟੇਜ ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਨੇ ਪੂਰੀ ਹੀ ਦੁਨੀਆ 'ਚ ਥਾਪੀ ਫੇਮਸ ਕਰਕੇ ਰੱਖ ਦਿੱਤੀ ਹੈ। ਮੂਸੇਵਾਲਾ ਮਾਰਦਾ ਸੀ ਪੱਟ ਤੇ ਥਾਪੀਆਂ ਤੇ ਉਵੇਂ ਹੀ ਸਾਡੇ ਪੰਜਾਬੀ ਦੁਨੀਆ ਦੇ ਕੋਨੇ-ਕੋਨੇ 'ਚ ਜਾ ਫਿਰ ਹੁਣ ਥਾਪੀਆਂ ਮਾਰਦੇ ਨੇ ਜਦੋਂ ਉਹ ਖੁਸ਼ ਹੁੰਦੇ ਨੇ। ਹਾਲ ਹੀ ਵਿੱਚ ਇਸ ਵੀਰ ਨੂੰ ਹੁਣ ਡਿਗਰੀ ਮਿਲਣ ਲੱਗੀ ਏ ਤੇ ਵੀਰ ਨੇ ਪੱਟ ਤੇ ਥਾਪੀ ਮਾਰੀ ਏ। ਇਸ ਨੂੰ ਦੇਖ ਕੇ ਆ ਕਾਲਜ ਯੂਨੀਵਰਸਿਟੀ ਦਾ ਸ਼ਾਇਦ ਓਨਰ ਜਾਂ ਪ੍ਰਿੰਸੀਪਲ ਆ, ਉਸ ਨੇ ਵੀ ਪੱਟ ਤੇ ਥਾਪੀ ਮਾਰ ਦਿੱਤੀ। ਥਾਪੀ ਤਾਂ ਫਿਰ ਜਨਾਬ ਨੇ ਮਾਰ ਦਿੱਤੀ, ਪਰ ਇਸ ਨੂੰ ਪਤਾ ਨਹੀਂ ਸੀ ਕਿ ਥਾਪੀਆਂ ਥੂਪੀਆਂ ਇਹ ਪੰਜਾਬੀ ਹੀ ਝੱਲ ਸਕਦੇ ਆ। ਆ ਦੇਖੋ ਫਿਰ ਪੱਟ ਨੂੰ ਕਿਵੇਂ ਮਲਦਾ ਪਿਆ ਏ, ਜਿੱਦਾਂ ਬਹੁਤ ਹੀ ਜ਼ੋਰ ਨਾਲ ਥਾਪੀ ਵੱਜ ਗਈ। ਸਰਦਾਰ ਵੀਰ ਵੀ ਪਿੱਛੇ ਮੁੜ ਮੁੜ ਦੇਖਦਾ ਏ ਤੇ ਹੱਸਦਾ ਏ ਕਿ ਆਹ ਕੀ ਕਰਤਾ। ਸੋ ਯਾਰੋ, ਪੰਜਾਬੀ ਜਿੱਥੇ ਵੀ ਜਾਂਦੇ ਨੇ, ਸੱਚੀ ਰੌਣਕਾਂ ਲਾਈ ਰੱਖਦੇ ਨੇ। ਬਾਕੀ ਆ ਵਿਦੇਸੀ ਜਨਾਬ ਹੁਣੀ ਵੀ ਬਹੁਤ ਹੀ ਦਿਲ ਦੇ ਚੰਗੇ ਲੱਗਦੇ ਸੀ। ਵੈਸੇ ਵੀ ਕਹਿੰਦੇ ਨੇ ਜ਼ਿਆਦਾਤਰ ਵਿਦੇਸਾਂ ਦੇ ਲੋਕ ਬਹੁਤ ਹੀ ਵਧੀਆ ਹੁੰਦੇ ਨੇ, ਤੇ ਫਿਰ ਜਦੋਂ ਇਹਨਾਂ ਨੂੰ ਸਰਦਾਰ ਮਿਲ ਗਿਆ ਤੇ ਹੋਰ ਵੀ ਜ਼ਿਆਦਾ ਖੁਸ਼ ਹੋ ਗਏ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਕੇ ਜਰੂਰ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।